ਕਿਹਾ ਪਹਿਲੀ ਤਰ੍ਹਾਂ ਦੇ ਹੁੰਦੇ ਮੈਂ, ਆਪਾਂ, ਤੁਸੀਂ, ਮੈਂ ਵੀ ਆਪਣਿਆਂ ਨੂੰ ਵਿੱਚੇ ਗਿਣਦਾ। ਰੋਟੀ ਪਾਣੀ ਖਾਧਾ, ਠੀਕ ਹੈ ਜੀ, ਕੰਮਕਾਰ ਤੇ ਗਏ, ਦਿਹਾੜੀ ਲਾਈ, ਤਕਾਲਾ ਨੂੰ ਦੋ ਪੈਗ ਮਾਰੇ, ਘਰ ਵਾਲੀ ਨਾਲ ਲੜ ਪਏ, ਘਰ ਵਾਲੀ ਨੂੰ ਚਾਰ ਕਹੀਆਂ ਪੰਦਰਾਂ ਸੁਣ ਲਈਆਂ, ਬਾਹਰ ਕਿਤੇ ਅਮਰੂਦਾਂ ਵਾਲਿਆਂ ਨੂੰ ਡੇਲੇ ਕੱਢਤੇ, ਬਾਹਲੀ ਗੱਲ ਹੋ ਗਈ ਤੇ ਸ਼ਰੀਕੇ ਭਾਈਚਾਰੇ ਨੇ ਜ਼ਮੀਨ ਦੀ ਵੱਟ ਪਿੱਛੇ ਲੜ ਪਏ, ਆਹ ਖੁਰਚ ਲਈ ਆ ਤੈਂ, ਪਾਣੀ ਦੀ ਬਾੜੀ ਬਾਰੀ ਪਿੱਛੇ ਲੜ ਪਏ, ਇੱਦਾਂ ਦੇ ਕੰਮ, ਠੀਕ ਹੈ ਜੀ। ਜਾਂ ਨਿਆਣਿਆਂ ਨੂੰ ਦਬਕੇ ਮਾਰਦੇ, ਚਲੋ ਐਂ ਕਰੋ ਐਂ ਕਰੋ, ਜਿੰਨਾ ਕੁ ਚਿਰ ਅਗਲਾ ਸਹਿ ਗਿਆ, ਮਤਲਬ ਮਾੜੇ ਤੇ ਦਾਬੇ। ਤੇ ਇਹ ਸਾਰਾ ਕੁਝ ਕਰਕੇ ਤਕਾਲਾ ਨੂੰ ਘਰੇ ਆ ਕੇ ਦੋ ਪੈਗ ਮਾਰੇ, ਦਫਾ ਹੋ ਜਾਓ ਕਹਿ ਕੇ ਸੌਂ ਗਏ। ਤੇ ਸਵੇਰੇ ਉੱਠੇ, ਜਿਨ੍ਹਾਂ ਨੇ ਸੌ ਜਿਹੜੇ ਪੈਗ ਨਹੀਂ ਪੀਂਦੇ ਉਹ ਤਕਾਲਾ ਨੂੰ ਰਾਤ ਨੂੰ ਦੁੱਧ ਦਾ ਕੱਪ ਪੀ ਕੇ ਸੌਂ ਕੇ ਸਵੇਰੇ ਫੇਰ ਉੱਠਿਆ, ਝੋਲਾ ਚੱਕਿਆ ਤੇ ਚੱਲ ਕੰਮ ਤੇ। ਇਹੀ ਜ਼ਿੰਦਗੀ ਸਾਡੀ ਚੱਲਦੀ ਹੈ, ਠੀਕ ਹੈ ਜੀ। ਮਤਲਬ ਔਕਾਤ ਦੇ ਹਿਸਾਬ ਦੇ ਨਾਲ ਫੁਕਰੀ ਵੀ ਮਾਰ ਲੈਂਦਾ ਕੋਈ, ਮਤਲਬ ਜਿਹੜੀ ਜਿਹਦੀ ਵੱਡੀ ਔਕਾਤ ਉਹ ਵੱਡੀ ਮਾਰ ਲੈਂਦਾ, ਜਿਹੜੀ ਛੋਟੀ ਹੈ ਛੋਟੀ ਫੁਕਰੀ ਮਾਰ ਲੈਂਦਾ। ਇੱਦਾਂ ਦੀ ਜ਼ਿੰਦਗੀ ਬਹੁਤੇ ਜਿਉਂਦੇ ਆ ਤੇ ਉਹਨਾਂ ਦੇ ਵਿੱਚ ਮੈਂ ਵੀ ਆਉਣਾ। ਤੇ ਇੱਕ ਹੁੰਦੇ ਦੂਜੇ ਤਰ੍ਹਾਂ ਦੇ ਲੋਕ, ਉਹ ਇਹਨਾਂ ਤੋਂ ਜਿਹੜੇ ਉੱਪਰ ਚੱਲ ਜਾਂਦੇ ਥੋੜ੍ਹੇ ਜਿਹੇ, ਜਿਹੜੇ ਅਮੀਰ ਹੋ ਜਾਂਦੇ ਆ ਜਾਂ ਫੇਮਸ ਹੋ ਜਾਂਦੇ ਆ, ਸੈਲੀਬ੍ਰਿਟੀ ਬਣ ਜਾਂਦੇ ਆ। ਉਹ ਕਹਿੰਦੇ ਆ ਵੀ ਸਾਡੀਆਂ ਗੱਡੀਆਂ ਦੇਖੋ, ਸਾਡੇ ਕੱਪੜੇ ਦੇਖੋ, ਸਾਡੇ ਗਾਣੇ ਦੇਖੋ, ਸਾਡੀਆਂ ਫਿਲਮਾਂ ਦੇਖੋ, ਸਾਨੂੰ ਘੁੰਮਦਿਆਂ ਨੂੰ ਦੇਖੋ, ਠੀਕ ਹੈ ਜੀ, ਸਾਡੇ ਲਾਈਵ ਪ੍ਰੋਗਰਾਮ ਦੇਖੋ ਤੁਸੀਂ, ਸਾਡੇ ਦੁਨੀਆ ਦੇ ਵਿੱਚ ਵਿਚਰਨ ਦਾ ਢੰਗ ਦੇਖੋ, ਸਾਡੇ ਲਾਈਫ ਸਟਾਈਲ, ਸਾਡੇ ਘਰ ਦੇਖੋ, ਸਾਡੀਆਂ ਗੱਡੀਆਂ ਦੇਖੋ, ਸਾਡੇ ਯਾਰ ਦੇਖੋ, ਸਭ ਕੁਝ ਸਾਡਾ ਦੇਖੋ, ਪਰ ਅਸੀਂ ਤੁਹਾਨੂੰ ਨਹੀਂ ਦੇਖ ਰਹੇ। ਜਿਹੜੇ ਆਮ ਲੋਕ ਹੈ ਨਾ, ਉਹ ਇਹ ਚੁੱਪ ਕਰ ਜਾਂਦੇ ਆ। ਇਹ ਕਹਿੰਦੇ ਬਸ ਜਨਾਬ ਅਸੀਂ ਤੁਹਾਡੇ ਲਈ ਨਹੀਂ ਬੋਲ ਸਕਦੇ, ਤੁਸੀਂ ਸਾਨੂੰ ਦੇਖੋ, ਪਰ ਅਸੀਂ ਤੁਹਾਡੇ ਲਈ ਅੰਨ੍ਹੇ ਆ, ਅਸੀਂ ਬਿਲਕੁਲ ਨਹੀਂ ਦੇਖ ਰਹੇ, ਥੱਲੇ ਜੋ ਮਰਜ਼ੀ ਹੋਈ ਜਾਵੇ, ਆਮ ਬੰਦੇ ਦੇ ਕੁੱਟ ਪੈ ਜਾਵੇ, ਡਾਂਗ ਫਿਰ ਜਾਵੇ, ਜੋ ਮਰਜ਼ੀ ਹੋ ਜਾਏ, ਇਹ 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 ਬਿਲਕੁਲ ਨਹੀਂ ਬੋਲਦੇ। ਇਹ ਕਹਿੰਦੇ ਮਹਾਰਾਜ ਅਸੀਂ ਬੋਲ ਕੇ ਪੰਗੇ 'ਚ ਪੈਣਾ, ਨਾ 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 ਨਾ, ਅਸੀਂ ਨਹੀਂ ਬੋਲਣਾ, ਅਸੀਂ ਬੋਲਾਂਗੇ ਤਾਂ ਸਿਰਫ ਆਪਣੀ ਲਾਈਫ ਸਟਾਈਲ ਬਾਰੇ ਬੋਲਾਂਗੇ ਕਿ ਯਾਰ ਨੇ ਚੱਕਤਾ ਹੀ, ਯਾਰ ਨੇ ਰੱਖਤਾ ਹੀ, ਹੈਂ ਯਾਰ ਐਂ ਕਰ ਦਿੰਦੇ ਹੁੰਦੇ ਆ, ਤੇ ਤੁਸੀਂ ਉਹ 'ਤੇ ਰੀਲਾਂ ਬਣਾਓ, ਤੁਸੀਂ ਵੀ ਉੱਦਾਂ ਹੀ ਬੋਲੋ ਵੀ ਯਾਰ ਹੁਣੀ ਐਂ ਕਰ ਦਿੰਦੇ ਹੁੰਦੇ ਆ। ਤੇ ਮਤਲਬ ਆਮ ਗੱਲ ਤੇ ਕਿਸੇ ਮੁੱਦੇ ਤੇ ਚੁੱਪ। ਇਹ ਹਾਲੀਵੁੱਡ ਸਟਾਰ ਵਰਗੇ ਨਹੀਂ ਕਿ ਜਿਹੜੇ ਬਹੁਤ ਕੰਟਰੋਵਰਸ਼ੀਅਲ ਮੁੱਦਿਆਂ ਦੇ ਉੱਤੇ ਖੁੱਲ੍ਹ ਕੇ ਬੋਲ ਲੈਂਦੇ ਆ। ਸਾਡੇ ਸਟਾਰ ਤਾਂ ਏਡੇ ਕੁ ਗਿੱਦੜ ਬਣ ਜਾਂਦੇ ਨਾ, ਇਹ ਇਹ ਕਹਿੰਦੇ ਬਸ ਫਿਨਿਸ਼ ਹੈ ਕੰਮ, ਅਸੀਂ ਨਹੀਂ ਬੋਲ ਸਕਦੇ ਜਨਾਬ, ਅਸੀਂ ਬੋਲ ਕੇ ਆ ਮਸੀਂ ਭਾਂਡੇ ਟਿੰਡੇ ਚਾਰ ਇਕੱਠੇ ਕੀਤੇ, ਖਲਾਰਾ ਪਾਉਣਾ ਅਸੀਂ ਤੁਹਾਡੇ ਮਗਰ ਲੱਗ ਕੇ। ਇਹ ਇਹ ਪਰ ਇਹ ਇਹ ਲੋਕ ਸਾਡੇ ਆਈਡੀਅਲ ਹੁੰਦੇ ਆ, ਅਸੀਂ ਇਹਨਾਂ ਨੂੰ ਆਪਣੇ ਆਈਡੀਅਲ ਮੰਨਦੇ ਆ। ਜਿਨ੍ਹਾਂ ਨੇ ਤੁਹਾਡੇ ਡਾਂਗ ਫਿਰ ਜਵੇ, ਜੋ ਮਰਜ਼ੀ ਹੋ ਜਾਵੇ, ਇਹਨਾਂ ਨੇ ਤੁਹਾਡੇ ਹੱਕ 'ਚ ਬੋਲਣਾ ਹੀ ਨਹੀਂ, ਜੋ ਮਰਜ਼ੀ ਹੋਈ ਜਾਵੇ ਤੁਹਾਨੂੰ ਵੱਧ ਤੋਂ ਵੱਧ ਐਂ ਕਰਕੇ ਪਾ ਦੇਣਗੇ ਸੇਵ ਪੰਜਾਬ। ਬਸ ਜਿੱਦਣ ਕਿਤੇ ਜ਼ਿਆਦੀ ਨਾ, ਜਿੱਦਾਂ ਮਤਲਬ ਜਦੋਂ ਇਹ ਇੱਦਾਂ ਲਿਖ ਕੇ ਪਾ ਦਿੰਦੇ ਆ ਇਹ, ਉਦੋਂ ਸਮਝ ਲਓ ਵੀ ਇਹਨਾਂ ਨੇ ਕਹਿਰ ਕਰਤਾ, ਇਹ ਦੁਨੀਆ ਦੀ ਵੱਡੀ ਗੱਲ ਕਰਤੀ ਕੋਈ।
ਜਦੋਂ ਇੱਦਾਂ ਲਿਖ ਕੇ ਪਾਉਂਦੇ ਆ ਕਿ ਮਹਾਰਾਜ ਵਾਹਿਗੁਰੂ ਮਿਹਰ ਕਰੇ, ਬਸ ਇੰਨੀ ਗੱਲ ਹੈ ਇਹਨਾਂ ਦੀ। ਇਹਨਾਂ ਸਾਰਿਆਂ ਵਿੱਚੋਂ ਨਿਕਲ ਕੇ ਕੁਝ ਪਰਸੈਂਟ ਲੋਕ ਜਿਹੜੇ ਆ ਉਹ ਉੱਪਰ ਜਾਂਦੇ, ਜਿਹੜੇ ਵਿਸਲ ਬਲੋਅਰ ਬਣਦੇ ਆ, ਜਿਹੜੇ ਦੁਨੀਆ ਦੇ ਲਈ ਖੜਦੇ ਆ, ਅੜਦੇ ਆ, ਲੜਦੇ ਆ, ਝੜਦੇ ਆ ਤੇ ਕਈ ਵਾਰੀ ਮਰਦੇ ਆ। ਉਹ ਕੁਝ ਪਰਸੈਂਟ ਹੁੰਦੇ ਲੋਕ, ਉਹ ਜਿਹੜੇ ਲੋਕਾਂ ਦੇ ਲੋਕਾਂ ਦੇ ਦੁੱਖ ਦਰਦ ਤੋਂ ਨਿਕਲਦੇ, ਉਹ ਵੱਡੀਆਂ ਵੱਡੀਆਂ ਸਰਕਾਰਾਂ ਦੇ ਨਾਲ ਪੰਗੇ ਲੈ ਲੈਂਦੇ ਆ। ਉਹ ਉਹ ਬਹੁਤ ਕੁਝ ਜਿਹੜੀਆਂ ਸਰਕਾਰ ਦੀਆਂ ਗੱਲਾਂ ਬਾਹਰ ਕੱਢ ਕੇ ਲੈ ਆਉਂਦੇ ਆ। ਇਦਾਂ ਦਾ ਇੱਕ ਬੰਦਾ ਸੀ ਜੂਲੀਅਨ ਅਸਾਂਜ ਜਾਂ ਜੂਲੀਅਨ ਅਸਾਂਜ। ਮੈਂ ਟੀਮ ਨੂੰ ਕਹੂੰਗਾ ਦਰਸ਼ਨ ਜ਼ਰੂਰ ਕਰਾਏ ਜਾਣ ਸਾਡੇ ਲੋਕਾਂ ਨੂੰ, ਠੀਕ ਹੈ ਜੀ। ਜੂਲੀਅਨ ਅਸਾਂਜ, ਇਹਦੀਆਂ ਪਿਛਲੀਆਂ ਗੱਲਾਂ ਛੱਡੋ ਤੁਸੀਂ, ਦੋ ਹਜ਼ਾਰ ਛੇ ਦੇ ਵਿੱਚ ਇਹਨੇ ਆ ਬਣਾਈ ਵਿਕੀਲੀਕਸ। ਵਿਕੀਲੀਕਸ ਬਣਾਈ। ਵਿਕੀਲੀਕਸ ਕੀ ਸੀ? ਵਿਕੀਲੀਕਸ ਇਹ ਸੀ ਕਿ ਪੂਰੀ ਦੁਨੀਆ ਦੇ ਵਿੱਚ ਉਹ ਡੰਪ ਕਰਦੇ ਸੀ ਡਾਟਾ। ਇਹਦੇ ਵਿੱਚ ਬੜੇ ਕਾਂਟੇ ਲੋਕ, ਜਿਹੜੇ ਦੁਨੀਆ ਦੇ ਕਾਂਟੇ ਲੋਕ ਆ ਨਾ, ਉਹ ਇਹਦੇ ਵਿੱਚ ਇੰਟੈਲੀਜੈਂਸੀ ਵਾਲੇ, ਮਿਲਟਰੀ ਵਾਲੇ, ਪੂਰੀ ਦੁਨੀਆ ਦੇ ਵਿੱਚ ਜਿਹੜੇ ਉਹ ਇਹਦੇ ਵਿੱਚ ਡੰਪ ਕਰਦੇ ਸੀ ਡਾਟਾ ਡਾਟਾ ਤੇ ਜੂਲੀਅਨ ਅਸਾਂਜ ਫਿਰ ਸ਼ੇਰ ਬਣਦਾ ਸੀ, ਇਹ ਕਰਦਾ ਸੀ ਲੋਕਾਂ ਦੇ ਵਿੱਚ ਰਿਲੀਜ਼। ਦੋ ਹਜ਼ਾਰ ਨੌਂ ਤੱਕ, ਛੇ ਤੋਂ ਚੱਲਿਆ, ਨੌਂ ਤੱਕ ਇਹਨੇ ਅਮਰੀਕਾ ਨੂੰ ਭੜਥੂ ਪਾਤਾ। ਇੱਕ ਪੱਤਰਕਾਰ ਨੇ ਇਹ ਗੱਲ ਵੀ ਬਾਹਰ ਸਾਂਝੀ ਕੀਤੀ ਕਿ ਸੀ ਆਈ ਏ ਦੇ ਆਫਿਸ ਦੇ ਵਿੱਚ ਮਾਈਕ ਪੰਪੀਓ, ਜੋ ਉੱਥੇ ਦੇ ਸੀ ਆਈ ਏ ਦੇ ਮੁਖੀ ਸੀ, ਉਹ ਸਲਾਹ ਕਰ ਰਹੇ ਸੀ ਕਿ ਕਿਤੇ ਆਹ ਬੰਦੇ ਨੂੰ ਇੰਗਲੈਂਡ ਵਿੱਚੋਂ ਚੱਕਿਆ ਜਾਵੇ ਨਾ, ਇਹਦਾ ਕੰਮ ਕੀਤਾ ਜਾਏ, ਇਹ ਜ਼ਿਆਦਾ ਬੋਲਦਾ। ਮਤਲਬ ਸਲਾਹਾਂ ਬਣ ਰਹੀਆਂ ਸੀ। ਉਹ ਗੱਲ ਲੀਕ ਹੋਈ ਬਾਅਦ ਦੇ ਵਿੱਚ, ਵੱਡੀਆਂ ਅਖਬਾਰਾਂ ਦੇ ਵਿੱਚ ਛਪੀ। ਮਤਲਬ ਸੀ ਆਈ ਏ ਚਾਹੁੰਦਾ ਸੀ। ਇਸ ਸਭ ਕਾਸੇ ਦੇ ਵਿੱਚ ਇਹਨੇ ਇਰਾਕ ਜੰਗ ਬਾਰੇ ਵੀ, ਅਮਰੀਕਾ ਬਾਰੇ ਬਹੁਤ ਗੱਲਾਂ ਸਾਂਝੀਆਂ ਕੀਤੀਆਂ। ਇੱਕ ਅਪਾਚੇ ਹੈਲੀਕਾਪਟਰ ਬਗਦਾਦ ਦੇ ਵਿੱਚ ਸ਼ੂਟਿੰਗ ਕਰ ਰਿਹਾ, ਜਿੱਥੇ ਆਮ ਲੋਕ ਥੱਲੇ ਬਾਰਾਂ ਲੋਕ ਭੁੰਨ ਕੇ ਮਾਰ ਦਿੱਤੇ ਜਾਂਦੇ ਆ, ਉਹ ਵੀਡੀਓ ਇਹਨੇ ਰਿਲੀਜ਼ ਕੀਤੀ। ਮਤਲਬ ਦੁਨੀਆ ਦੇ ਵੱਡੇ ਖੱਬੀ ਖਾਨਾਂ ਦੇ ਨਾਲ ਪੰਗਾ। ਫੇਰ ਕੀ ਕੀਤਾ? ਇੱਕ ਤੇ ਸਹੀ ਮਾਇਨੇ 'ਚ ਡਾਂਗ ਤੇ ਡੇਰਾ, ਕਿਤੇ ਆਫਿਸ ਨਹੀਂ, ਕਿਤੇ ਘਰ ਨਹੀਂ, ਇੱਕ ਬੈਕਪੈਕ ਮਗਰ ਝੋਲਾ, ਝੋਲਾ ਪਾ ਕੇ ਦੁਨੀਆ ਘੁੰਮ ਰਿਹਾ। ਕਦੀ ਇੱਥੇ ਬਹਿ ਗਿਆ, ਕਦੀ ਉੱਥੇ ਬਹਿ ਗਿਆ, ਕਦੀ ਕਿਸੇ ਨੇ ਸੱਦ ਲਿਆ ਉੱਥੇ ਚਲ ਗਿਆ, ਹੋਟਲਾਂ 'ਚ ਲੈ ਰਹਿ ਰਿਹਾ ਇਹ, ਜਾਂ ਇਦਾਂ ਆਪਣਾ ਇੰਟਰਨੈਟ ਤੇ ਕੰਮ ਕਰ ਰਿਹਾ, ਕਿਤੇ ਪੱਕੀ ਰਿਹਾਇਸ਼ ਨਹੀਂ। ਪਤਾ ਸੀ ਇਹ ਪੰਗਾ ਵੱਡਾ ਆ, ਦੁਨੀਆ ਦੇ ਮਗਰ ਲੱਗੇ ਲੋਕ। ਇਦਾਂ ਹੀ ਘੁੰਮਦਾ ਘੁੰਮਾਉਂਦਾ ਇਹ ਸਵੀਡਨ ਗਿਆ ਤੇ ਸਵੀਡਨ ਜਾ ਕੇ ਉੱਥੇ ਰਿਹਾ। ਗੱਲ ਲੰਬੀ ਆ, ਮੈਂ ਸ਼ਾਰਟ ਦੇ ਵਿੱਚ ਨਿਬੇੜਾਂ। ਸਵੀਡਨ ਜਾ ਕੇ ਇਹ ਰਿਹਾ, ਉੱਥੇ ਜਾ ਕੇ ਦੋ ਕੁੜੀਆਂ ਨੂੰ ਮਿਲਿਆ, ਦੋਨਾਂ ਕੁੜੀਆਂ ਦੇ ਨਾਲ ਇਹਦੇ ਸੰਬੰਧ ਬਣੇ। ਉੱਥੇ ਜਦੋਂ ਵਾਪਸ ਆਉਣਾ ਸੀ, ਉਸ ਤੋਂ ਬਾਅਦ ਉਹ ਇਹ 'ਤੇ ਪਰਚਾ ਦਰਜ ਉਹ ਕਰਾਉਂਦੀਆਂ ਕਿ ਸਾਡੇ ਨਾਲ ਇਸ ਨੇ ਰੇਪ ਕੀਤਾ।
ਠੀਕ ਆ ਜੀ। ਹਾਲਾਂਕਿ ਉਹ ਫੋਟੋਆਂ ਪਾ ਰਹੀਆਂ ਸੀ ਉਸ ਵਕਤ ਕਿ ਲਓ ਜੀ, ਅਸੀਂ ਜੂਲੀਅਨ ਅਸਾਂਜ ਨਾਲ ਘੁੰਮ ਰਹੀਆਂ, ਸੈਲੀਬ੍ਰਿਟੀ ਨਾਲ। ਇਹ ਵਾਪਸ ਯੂਕੇ 'ਚ ਆ ਜਾਂਦਾ। ਦੋ ਹਜ਼ਾਰ ਬਾਰਾਂ ਦੇ ਵਿੱਚ ਇਹਦੇ ਖਿਲਾਫ ਇੱਕ ਜਿਹੜਾ ਉਹ ਗ੍ਰਿਫਤਾਰੀ ਵਾਰੰਟ ਹਾਈ ਕੋਰਟ ਜਾਰੀ ਕਰ ਦਿੰਦੀ ਆ। ਐਕਵਾਡੋਰ ਐਮਬੈਸੀ ਦੇ ਵਿੱਚ ਚਲ ਜਾਂਦਾ। ਐਕਵਾਡੋਰ ਐਮਬੈਸੀ ਦੇ ਵਿੱਚ ਬਾਰਾਂ ਤੋਂ ਲੈ ਕੇ ਤੇ ਉੱਨੀ ਤੱਕ ਰਹਿੰਦਾ ਅੰਦਰ। ਉੱਥੇ ਉੱਥੇ ਹੀ ਇਹ ਵਿਆਹ ਕਰਾਉਂਦਾ ਜਿਹੜਾ ਦੁਨੀਆ ਨੂੰ ਪਤਾ ਨਹੀਂ ਲੱਗਣ ਦਿੰਦਾ। ਉਸ ਦੇ ਵਿਚਕਾਰ ਵਿਚਕਾਰ ਹੀ ਅਮਰੀਕਾ ਦੇ ਵਿੱਚ ਚੋਣਾਂ ਵੀ ਹੁੰਦੀਆਂ। ਹੈਨਰੀ ਕਲਿੰਟਨ ਤੇ ਜਿਹੜਾ ਡੋਨਲਡ ਟਰੰਪ ਆਮੋ ਸਾਹਮਣੇ ਹੁੰਦੇ ਆ। ਹੈਨਰੀ ਕਲਿੰਟਨ ਦੀਆਂ ਈਮੇਲਸ ਦੁਨੀਆ ਦੇ ਵਿੱਚ ਲੀਕ ਕਰ ਦਿੰਦਾ ਤੇ ਡੋਨਲਡ ਟਰੰਪ ਉਸ ਵਕਤ ਕਹਿੰਦਾ ਕਿ ਜੇ ਮੈਂ ਸੱਤਾ ਦੇ ਵਿੱਚ ਆ ਗਿਆ ਤਾਂ ਮੈਂ ਇਹਨੂੰ ਫ੍ਰੀ ਕਰੂੰਗਾ। ਕਿਹਦੀਆਂ ਗੱਲਾਂ ਤੇ ਕਿਹਦੀਆਂ ਬਾਤਾਂ। ਦੇਸ਼ ਸਰਕਾਰਾਂ ਇੱਕ ਹੱਦ ਤੱਕ ਚਲਾਉਂਦੀਆਂ, ਉਹਨਾਂ ਤੋਂ ਅੱਗੇ ਡੀਪ ਸਟੇਟ ਦੇਸ਼ ਨੂੰ ਚਲਾਉਂਦੀ ਆ। ਡੀਪ ਸਟੇਟ ਦੇ ਅੱਖ ਦੇ ਵਿੱਚ ਬੰਦਾ ਰੜਕਦਾ ਸੀ। ਉਸ ਤੋਂ ਬਾਅਦ ਲਗਾਤਾਰ ਇਹ ਜੇਲ੍ਹ ਦੇ ਵਿੱਚ ਰਿਹਾ। ਦੋ ਹਜ਼ਾਰ ਉੱਨੀ ਦੇ ਵਿੱਚ ਐਕਵਾਡੋਰ ਦੇ ਵਿੱਚ ਅਮਰੀਕਾ ਦੀ ਪਿੱਠੂ ਸਰਕਾਰ ਬਣੀ, ਉਹਨਾਂ ਨੇ ਐਕਵਾਡੋਰ ਐਮਬੈਸੀ ਚੋਂ ਵੀ ਬਾਹਰ ਕੱਢ ਮਾਰਿਆ। ਉਸ ਤੋਂ ਲੈ ਕੇ ਹੁਣ ਤੱਕ ਇਹ ਬੈਲਮਾਰਸ਼ ਜੇਲ੍ਹ ਦੇ ਵਿੱਚ ਆ। ਇੱਥੋਂ ਇਹਦੀ ਐਕਸਟ੍ਰੈਡੀਸ਼ਨ ਮੰਗਦੇ ਸੀ ਅਮਰੀਕਾ ਵਾਲੇ ਕਿ ਸਾਨੂੰ ਇਹ ਦਿਓ ਜੀ ਬੰਦਾ, ਤੇ ਇਹਦੇ ਖਿਲਾਫ ਪਤਾ ਨਹੀਂ ਕਿੰਨਾ ਕਿੱਡਾ ਕੁ ਕੇਸ ਪਾਉਂਦੇ ਸੀ ਕਿ ਇਹਨੇ ਸਾਡੀ ਖੁਫੀਆ ਜਾਣਕਾਰੀਆਂ ਬਾਹਰ ਕੱਢੀਆਂ। ਉਹ ਦੇਸ਼ ਜਿਹੜਾ ਫਰੀਡਮ ਆਫ ਸਪੀਚ ਦੀਆਂ ਗੱਲਾਂ ਕਰਦਾ ਵੱਡੀਆਂ ਵੱਡੀਆਂ। ਇਹ ਗੱਲ ਉਹ ਆ ਜਦੋਂ ਆਪਣੇ ਸਿਰ ਪੈਂਦੀ, ਉਦੋਂ ਦੀ ਗੱਲ ਕਰਦਾ ਮੈਂ, ਫੇਰ ਕੀ ਹੁੰਦਾ। ਉਥੋਂ ਉਸ ਤੋਂ ਬਾਅਦ ਇਹ ਇਹਦੇ ਉੱਤੇ ਲਗਾਤਾਰ ਪ੍ਰੈਸ਼ਰ ਬਣਿਆ ਰਿਹਾ। ਦੋ ਹਜ਼ਾਰ ਬਾਰਾਂ ਦਾ ਬੰਦਾ ਅੰਦਰ, ਇਸ ਵਕਤ ਇਹ ਡਿਪਰੈਸ਼ਨ ਦੇ ਵਿੱਚ ਆ। ਇਹਦੀ ਵਾਈਫ ਆ, ਦੋ ਬੱਚੇ ਆ। ਬੰਦਾ ਤਾਂ ਇਹ ਵੀ ਪੂਰਾ ਚੰਟ ਆ ਵੈਸੇ, ਤੁਹਾਨੂੰ ਪਤਾ ਚੰਟ ਹੀ ਫਸਦੇ ਹੁੰਦੇ ਇਦਾਂ ਦੇ ਕੰਮਾਂ ਦੇ ਵਿੱਚ, ਲੋਕਾਂ ਦੇ ਹੱਕਾਂ ਦੀ ਲਈ ਗੱਲ ਕਰਨ ਵਾਲੇ। ਇਹ ਜਨਾਬ ਹੁਣ ਹੈਗਾ ਬੈਲਮਾਰਸ਼ ਜੇਲ੍ਹ ਦੇ ਵਿੱਚ, ਹਾਈ ਸਿਕਿਉਰਿਟੀ ਜੇਲ੍ਹ ਯੂਕੇ ਦੀ ਆ। ਉੱਥੋਂ ਪ੍ਰੀਤੀ ਪਟੇਲ ਹੁਣੀ ਇਹ ਹੁਕਮ ਜਾਰੀ ਕਰਤਾ ਸੀ ਕਿ ਲੈ ਜਾਓ ਇਹਨੂੰ, ਕੋਈ ਚੱਕਰ ਨਹੀਂ, ਚੱਕ ਲੈ ਜਾਓ, ਕੋਈ ਕਿਹੜੀ ਗੱਲ ਆ। ਹੁਣ ਹਾਈ ਕੋਰਟ ਨੇ ਇਹ ਫੈਸਲਾ ਕੀਤਾ ਪਿਛਲੀ ਵੀਕ ਕਿ ਇਹ ਰਾਈਟ ਟੂ ਅਪੀਲ, ਇਹ ਅਪੀਲ ਕਰ ਸਕਦਾ ਆਪਣੀ ਐਕਸਟ੍ਰੈਡੀਸ਼ਨ ਦੇ ਖਿਲਾਫ ਹਾਈ ਕੋਰਟ ਦੇ ਵਿੱਚ। ਇਹ ਹੁੰਦਾ ਜਨਾਬ ਜਦੋਂ ਬੰਦਾ ਲੋਕਾਂ ਦੇ ਲਈ ਹੱਕ ਖੜਦਾ। ਵਿਕੀਲੀਕਸ ਦੁਨੀਆ ਦੀ ਇੱਕੋ ਇੱਕ ਵੈਬਸਾਈਟ ਆ ਜਿਹਦਾ ਜਿਹਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਲੋਕ ਆਪਣਾ ਡਾਟਾ ਡੰਪ ਕਰਦੇ ਸੀ, ਹੁਣ ਵੀ ਕਰਦੇ ਹੋਣਗੇ। ਵਿਕੀਲੀਕਸ ਚੱਲ ਰਹੀ ਆ, ਪਰ ਜੂਲੀਅਨ ਅਸਾਂਜ ਇਸ ਵਕਤ ਅੰਦਰ ਆ। ਦੁਨੀਆ ਦੇ ਫਰੀਡਮ ਆਫ ਸਪੀਚ ਦੀ ਗੱਲ ਕਰਨ ਵਾਲੇ, ਫਰੀਡਮ ਆਫ ਪ੍ਰੈਸ ਦੀ ਗੱਲ ਕਰਨ ਵਾਲੇ ਲੋਕ ਇਹਦੇ ਨਾਲ ਹੁਣ ਵੀ ਖੜੇ ਆ। ਇੰਗਲੈਂਡ ਦੇ ਵਿੱਚ ਇਕੱਲੇ ਸਾਡੇ ਵਰਗੇ ਨਹੀਂ ਗੇ ਰੋਟੀਆਂ ਪਾੜੀਆਂ ਤੇ ਸੌਂ ਗਏ ਲੋਕ, ਇਦਾਂ ਦੇ ਵੀ ਹੈਗੇ ਜਿਹੜੇ ਦੇਖਦੇ ਆ ਵੀ ਭਾਈ ਇਹ ਇਹ ਇਹਦੇ ਨਾਲ ਧੱਕਾ ਹੋ ਰਿਹਾ, ਇਹਨਾਂ ਖੜਨਾ। ਤੇ ਲੋਕ ਇਹਦੇ ਨਾਲ ਹੁਣ ਵੀ ਖੜਦੇ ਆ। ਕਿਤੇ ਸਾਨੂੰ ਤਾਂ ਪਤਾ ਹੀ ਨਹੀਂ ਕਿਹੜੇ ਵਕਤ ਹੁੰਦਾ ਇਹਦਾ ਇਹਦੇ ਹੱਕ ਦੇ ਵਿੱਚ। ਤੇ ਇਹਦੇ ਲੋਕ ਪੂਰੀ ਮੈਲਬੌਰਨ ਦਾ ਜੰਪਲ ਸੀ, ਇਸ ਵਕਤ ਡਿਪਰੈਸ਼ਨ ਦੀ ਹਾਲਤ ਦੇ ਵਿੱਚ ਇੰਗਲੈਂਡ ਦੀ ਜੇਲ੍ਹ ਦੇ ਵਿੱਚ ਆ। ਇਹ ਹਾਲਾਤ ਕਰ ਦਿੰਦੀਆਂ ਸਰਕਾਰਾਂ ਜਨਾਬ ਜਦੋਂ ਕਿਤੇ ਪੰਗਾ ਵੱਡਿਆਂ ਨਾਲ ਪੈ ਜਾਂਦਾ। ਸੋ ਇਹਨੂੰ ਹੁਣ ਰਾਈਟ ਟੂ ਅਪੀਲ ਮਿਲਿਆ, ਅਪੀਲ ਕਰ ਸਕਦਾ, ਤੇ ਵਾਈਫ ਇਹਦੀ ਦੁਨੀਆ 'ਚ ਜੰਗ ਲੜ ਰਹੀ ਆ। ਇਹ ਹਾਲਾਤ ਆ, ਠੀਕ ਆ ਜੀ।
ਉਸ ਤੋਂ ਬਾਅਦ ਆਪਾਂ ਗੱਲਬਾਤ ਕਰ।